ਸਾਡੀ ਜਿੱਦਾਂ ਜਿੱਦਾਂ ਯਾਰ ਜਿਗਰੀ ਨੂੰ ਲੋਕਾਂ ਨੇ ਵੈਬ ਸੀਰੀਜ਼ 'ਚ ਪਿਆਰ ਦਿੱਤਾ ਜੀ, ਉਨੀ ਜਿੰਨੀ ਵੇਟ ਸੀ, ਜੋ ਜਦੋਂ ਬ੍ਰਾਂਡ ਵੱਡਾ ਹੁੰਦਾ ਫਿਰ ਪ੍ਰੋਡਿਊਸਰ ਜੁੜਦੇ ਆ ਜੀ, ਫਿਰ ਜਿੱਦਾਂ ਤੁਹਾਡੀ ਗੱਲ ਆ ਵੀ ਪ੍ਰੋਫੈਸ਼ਨਲ ਹੋ ਗਿਆ ਕੰਮ, ਤਾਂ 100% ਜੀ ਬਹੁਤ ਆਪਣੇ ਆਪ ਤੇ ਇੱਕ ਮਾਣ ਤਾਂ ਨਹੀਂ, ਆਪਣੀ ਇੱਕ ਹੋਂਦ ਮਹਿਸੂਸ ਹੁੰਦੀ ਹੈ ਵੀ ਹਾਂ ਆਪਾਂ ਇੱਕ ਹੈਗੇ ਆ, ਅਸੀਂ ਵੀ ਹੈਗੇ ਆ।
ਹੈਗੇ ਆ। ਭਾਜੀ ਤੁਸੀਂ ਵੇਖੋ, ਮੇਰਾ ਦੁੱਧ ਪੱਤੀ ਆ, ਫਰਕ ਵੀ ਵੇਖੋ ਨਾ ਬੰਦੇ ਡਾਈਟ ਤੇ ਜਿਮ ਤੇ।
ਬਾਈ ਦਾ ਨਾ ਇੱਕ ਕੁੜਤਾ ਸੀਗਾ, ਉਹ ਥੋੜਾ ਛੋਟਾ ਸੀਗਾ ਤੇ ਬਾਈ ਹੁਣੀ ਕੱਪੜੇ ਨੇ ਯਾਰ ਮੈਂ ਹੈ ਨਹੀਂ ਹੈ, ਉਧਰ ਸ਼ਾਟ ਰੁਕਿਆ ਹੋਇਆ ਨਾ। ਰੈਬੀ ਹੁਣੀ ਕਹਿੰਦੇ ਵੀ ਕੀ ਕਰੀਏ, ਸਾਡੇ ਕੈਮਰਾਮੈਨ ਨੇ ਜਿਹੜੇ ਆਪਣਾ ਗਗਨ ਸਰਾਓ, ਉਹ ਇਹਨੂੰ ਕਹਿੰਦੇ ਵੀ ਐ ਕੋ ਵੀ ਇਹ ਨਾ ਅਸੀਂ VFX 'ਚ ਵਧਾ ਦਾਂਗੇ।
ਅੱਛਾ,
ਹੁਣ ਮੇਨ ਤਾਂ ਜਿਹੜੀ ਗੱਲ ਆ ਆਪਣੀ yaar jigree kasooti degree ਦੀ ਜਿਹੜੀ ਮੂਵੀ ਆ ਰਹੀ ਆ, ਮੇਨ ਗੱਲ ਇਹ ਹੈ ਕਿ ਲੋਕਾਂ ਦਾ ਜਿਹੜਾ ਰਿਸਪੌਂਸ ਆ ਜਿੰਨਾ ਪਹਿਲਾਂ ਮਿਲਿਆ ਸਾਨੂੰ ਸੀਰੀਜ਼ ਦੇ ਵਿੱਚ, ਤੇ ਅਸੀਂ ਸਾਰੀ ਸਾਡੀ ਟੀਮ ਚਾਹੁੰਦੀ ਹੈ ਕਿ ਅੱਗੋਂ ਜਿਹੜਾ ਕੀ ਕਹਿੰਦੇ ਨੇ ਮੂਵੀ 'ਚ ਜਿਹੜਾ ਰਿਸਪੌਂਸ ਆ ਨਾ, ਉਹ ਪੂਰਾ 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 ਪੂਰਾ, ਮੈਂ ਕਹਿੰਦਾ ਪਿੰਡ ਤੋਂ ਪੂਰੇ ਟਰਾਲੇ ਭਰ ਕੇ ਆਉਣ ਕਿ ਮੂਵੀ ਦੇਖਣੀ ਹੈ।
ਉਹ ਟਰਾਲੇ ਭਰ ਕੇ ਆਉਂਦੇ। ਇਹਦੇ ਚ ਤਾਂ ਡੈਫੀਨੇਟਲੀ ਇਦਾਂ ਹੋਏਗਾ। ਪੁਖਰਾਜ ਬਾਈ ਕਹਿੰਦੇ ਮੈਂ ਕੈਨੇਡਾ ਗਿਆ ਸੀ ਤੇ ਕਹਿੰਦੇ ਉੱਥੇ ਮੈਨੂੰ ਕੋਈ ਬੰਦਾ ਮਿਲਿਆ, ਕਹਿੰਦਾ ਬਾਈ ਤੁਸੀਂ ਇੱਥੇ ਕੰਡੇ ਕੰਮ ਕਰੋ ਜਾ ਕੇ।
ਹਾਂਜੀ।
ਨਹੀਂ ਨਹੀਂ
DM ਦੇਖੋ ਸਾਰਿਆਂ ਨੂੰ ਆਉਂਦੇ ਆ, ਲੈ ਮੈਨੂੰ ਇਕੱਲੇ ਨੂੰ ਕਿਉਂ ਆਉਣੇ ਆ? ਜਾਂ ਹੁਣ ਜਦੋਂ ਹੁਣ ਬੰਦਾ ਟੀਵੀ 'ਚ ਆ ਜਾਏ ਜਾਂ ਕੁਛ, ਨਾ ਨਾ ਆਉਂਦੇ ਰਹਿੰਦੇ ਆ,
ਨਹੀਂ, ਕੋਈ ਫਿਰ ਵੀ
ਆਉਂਦੇ ਆ।
ਠੀਕ ਆ।
ਜਿੱਦਾਂ ਅੱਜ ਹੀ ਤੁਹਾਨੂੰ ਸਟੇਜ ਤੇ ਗੁੱਡੀ ਨੇ ਕਹਿ ਦਿੱਤਾ ਵੀ ਮੈਂ ਡਾਂਸ ਕਰਨਾ ਤੁਹਾਡੇ ਨਾਲ, ਔਰ ਐਸਾ ਤੁਸੀਂ ਮਾਸ਼ਾਅੱਲਾ ਡਾਂਸ ਕੀਤਾ, ਕਿਆ ਬਾਤ।
ਹਾਂਜੀ
ਕਹਿੰਦੇ yaar jigree kasooti degree ਅਸੀਂ ਬਫਰਿੰਗ ਨਾਲ ਵਹਿੰਦੇ ਰਹੇ ਹਾਂ, ਹੁਣ ਸਿਨੇਮੇ 'ਚ ਵੇਖਾਂਗੇ, ਬਫਰਿੰਗ ਨਹੀਂ ਹੋਏਗੀ। ਟੌਰ ਨਾਲ ਬਹਿ ਕੇ ਫੁੱਲੇ ਰੱਖ ਕੇ, ਉਦੋਂ ਘਰੇਲੂ ਫੁੱਲੇ ਰੱਖੀਦੇ ਸੀ, ਹੁਣ ਆਪਾਂ ਉਹ ਡੱਬੇ ਵਾਲੇ ਲਾਂਗੇ।
ਜੀ, thank you Bhai, thank you so much ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ, ਤੇ ਤੁਹਾਡਾ ਚਾਅ ਤੁਹਾਡੇ ਚਿਹਰੇ ਤੇ ਦਿਖ ਰਿਹਾ, ਇਹਨਾਂ ਦਾ ਚਾਅ ਇਹਨਾਂ ਦੀਆਂ ਮੁੱਛਾਂ 'ਤੇ ਦਿਖ ਰਿਹਾ।
ਰੋਜ਼ਾਨਾ ਸਪੋਕਸਮੈਨ ਦੇਖਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ
ਅੱਛਾ ਬਾਈ, ਕਿੱਦਾਂ ਫਿਰ ਹੁਣ ਮਤਲਬ ਜਦੋਂ ਪਹਿਲਾਂ ਰੈਬੀ ਬਾਈ ਫੋਨ ਕਰਦੇ ਹੋਣੇ ਆ ਵੀ ਯਾਰ ਰੱਖਿਆ ਸ਼ੂਟ ਆ ਜਾਓ ਯਾਰ ਕਰ ਲਈਏ, ਹੁਣ ਪ੍ਰੋਫੈਸ਼ਨਲ ਕਾਲ ਆਉਂਦੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ,
ਬਾਕੀ ਤਾਂ ਤੁਸੀਂ ਪ੍ਰੋਫੈਸ਼ਨਲ ਕੰਮ ਕਰਦੇ ਹੋ, ਪਰ ਜਦੋਂ ਆਪਣੇ ਘਰ 'ਚੋਂ ਪ੍ਰੋਫੈਸ਼ਨਲ ਕਾਲ ਆਵੇ ਉਦੋਂ ਕਿੱਦਾਂ ਦਾ ਲੱਗਦਾ?
ਬਹੁਤ ਬਹੁਤ ਵਧੀਆ ਲੱਗਦਾ ਜੀ, ਬਹੁਤ ਖੁਸ਼ੀ ਹੁੰਦੀ ਹੈ। ਹੁਣ ਜਿੱਦਾਂ ਹਰੇਕ ਬੰਦਾ ਚਾਹੁੰਦਾ ਵੀ ਅੱਗੇ ਵਧੀਏ ਜੀ, ਹੈ ਨਾ। ਸੋ ਸਾਡੀ ਜਿੱਦਾਂ ਜਿੱਦਾਂ ਯਾਰ ਜਿਗਰੀ ਨੂੰ ਲੋਕਾਂ ਨੇ ਵੈਬ ਸੀਰੀਜ਼ 'ਚ ਪਿਆਰ ਦਿੱਤਾ ਜੀ, ਉਨੀ ਜਿੰਨੀ ਵੇਟ ਸੀ, ਜੋ ਜਦੋਂ ਬ੍ਰਾਂਡ ਵੱਡਾ ਹੁੰਦਾ ਫਿਰ ਪ੍ਰੋਡਿਊਸਰ ਜੁੜਦੇ ਆ ਜੀ, ਫਿਰ ਜਿੱਦਾਂ ਤੁਹਾਡੀ ਗੱਲ ਆ ਵੀ ਪ੍ਰੋਫੈਸ਼ਨਲ ਹੋ ਗਿਆ ਕੰਮ, ਤਾਂ 100% ਜੀ ਬਹੁਤ ਆਪਣੇ ਆਪ ਤੇ ਇੱਕ ਮਾਣ ਤਾਂ ਨਹੀਂ, ਆਪਣੀ ਇੱਕ ਹੋਂਦ ਮਹਿਸੂਸ ਹੁੰਦੀ ਹੈ ਵੀ ਹਾਂ ਆਪਾਂ ਇੱਕ ਹੈਗੇ ਹਾਂ, ਅਸੀਂ ਵੀ ਹੈਗੇ ਹਾਂ।
ਜੁੜਦੇ ਆ ਹੈਗੇ ਆ।
ਸੋ ਉਹ ਚੀਜ਼ ਦੀ ਖੁਸ਼ੀ ਹੈ ਜੀ। ਸੋ ਪ੍ਰੋਫੈਸ਼ਨਲੀ ਹੁਣ ਇੱਕ ਆਪਾਂ ਲੈਵਲ ਅਪ ਕਰਨ ਜਾ ਰਹੇ ਹਾਂ ਜੀ, ਉਹ ਤਾਂ ਖੁਸ਼ੀ ਹੈਗੀ ਹੈ ਜੀ।
ਜਿੱਦਾਂ ਆਪਾਂ ਗੇਮ ਦੇ ਵਿੱਚ ਲੈਵਲ ਅਪ ਕਰਦੇ ਆ, ਜ਼ਿੰਦਗੀ 'ਚ ਕਰਤਾ ਵਾ।
ਅਪ ਕਰ ਦੇਣਾ ਜੀ, ਜ਼ਿੰਦਗੀ 'ਚ ਕਰਤਾ।
ਭਾਜੀ ਜਿੰਮ 'ਚੋਂ ਜਦੋਂ ਬਾਹਰ ਆਉਂਦੇ ਹੋ ਤੇ ਫਿਰ ਜਿੰਮ 'ਚ ਵੜ ਜਾਂਦੇ ਹੋ, ਇਹ ਕੀ ਹੈ ਮਤਲਬ ਥੋੜ੍ਹਾ ਜਿਹਾ ਮੈਨੂੰ ਦੱਸਿਓ।
ਹੂੰ ਹੂੰ ਨਹੀਂ, ਇੱਦਾਂ ਦੀ ਗੱਲ ਨਹੀਂ ਹੈ। ਦੇਖੋ ਪੈਸ਼ਨ ਹੈ, ਹੁਣ ਜੇ ਹੁਣ I think ਬੰਦਾ ਜਿੰਦਾ ਹੀ ਪੈਸ਼ਨ ਦੇ ਨਾਲ ਹੈ, ਰਾਈਟ?
ਯਾਰ ਭਾਜੀ ਤੁਸੀਂ ਵੇਖੋ, ਮੇਰਾ ਦੁੱਧ ਪੱਤੀ ਆ, ਫਰਕ ਵੀ ਵੇਖੋ ਨਾ ਬੰਦੇ ਡਾਈਟ ਤੇ ਜਿੰਮ ਤੇ, ਹਨਾ। ਭਾਈ ਦਾ ਸਰੀਰ ਵੇਖੋ, ਭਾਈ ਦੇ ਮੋਢੇ ਕਿੰਨੇ ਟਾਈਟ ਨੇ, ਮੇਰੇ ਮੋਢੇ ਇੱਧਰ ਨੂੰ ਜਾਂਦੇ ਨੇ।
ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ, ਤੁਸੀਂ ਵੀ ਮਿਹਨਤ ਕਰੋ, ਤੁਹਾਡੇ ਵੀ ਬਣ ਜਾਣਗੇ, ਇਹਦੇ 'ਚ ਕਿਹਦੀ ਆ।
ਭਾਜੀ ਮੈਂ ਅਸੀਂ ਜਿੰਮ ਜਾਈਏ ਸ਼ਾਮਾਂ ਨੂੰ ਖੱਲੀ ਪੈ ਜਾਂਦੀ ਹੈ।
ਨਹੀਂ, ਉਹ ਤਾਂ ਦੇਖੋ ਹੁਣ
ਉਹ ਖੱਲੀਆਂ ਤਾਂ ਸਹਿਣੀਆਂ ਪੈਣੀਆਂ।
ਉਹ ਦੇਖੋ ਕੁਛ ਕੁ ਦਿਨ ਜਦੋਂ ਬੰਦਾ ਹੁਣ ਨਵਾਂ ਜਿੰਮ ਲੱਗਦਾ, 2-4 ਦਿਨ, ਵੱਧ ਤੋਂ ਹਫ਼ਤਾ, ਹਫ਼ਤਾ ਵੀ ਮੈਂ ਜ਼ਿਆਦਾ ਕਰ, 2-4 ਦਿਨ ਹੀ ਹੁੰਦਾ। ਉਸ ਤੋਂ ਬਾਅਦ ਜਦੋਂ ਬੰਦਾ ਯੂਜ਼ ਟੂ ਹੋ ਜਾਂਦਾ, ਫਿਰ ਉਹ ਕੋਈ ਚੱਕਰ ਨਹੀਂ, ਫਿਰ ਤਾਂ ਇੰਨਾ ਨਹੀਂ ਫਿਰ ਪਤਾ ਲੱਗਦਾ ਹੁੰਦਾ।
ਅੱਛਾ, ਭਾਵੇਂ ਸੀਰੀਜ਼ 'ਚ ਵੇਖ ਲਈਏ, ਭਾਵੇਂ ਇਹਨਾਂ ਨੂੰ ਉਹ ਦੇਖ ਲਈਏ ਸ਼ਰੇਆਮ, ਕੋਈ ਫਰਕ ਨਹੀਂ।
ਹਾਂਜੀ।
ਕਈ ਵਾਰੀ ਹੁੰਦਾ ਨਾ ਭਾਜੀ, ਆਪਾਂ ਐਕਟਰ ਨੂੰ ਉੱਦਾਂ ਸੀਰੀਜ਼ 'ਚ ਜਾਂ ਫਿਲਮ 'ਚ ਦੇਖਦੇ ਹਾਂ ਤਾਂ ਬੰਦਾ ਡਿਫਰੈਂਟ ਦਿਖਦਾ ਤੇ ਰੀਅਲ ਲਾਈਫ ਦੇ ਵਿੱਚ ਥੋੜ੍ਹਾ ਜਿਹਾ ਹੋਰ ਹੁੰਦਾ।
ਹਾਂਜੀ ਜੀ ਜੀ, ਹੋਰ ਹੁੰਦਾ ਬਿਲਕੁਲ।
ਪਰ ਭਾਜੀ ਤੁਹਾਡੇ 'ਚ ਕੋਈ ਫਰਕ ਨਹੀਂ।
<laughs> ਦੇਖੋ ਹੁਣ ਮੈਨੂੰ ਕਰੈਕਟਰ ਹੀ ਉੱਦਾਂ ਦਾ ਮਿਲ ਗਿਆ ਜਿੱਦਾਂ ਦਾ ਮੈਂ ਹੈਗਾ ਸੀਗਾ, ਸੋ ਮੈਨੂੰ ਕੋਈ ਇੰਨਾ ਮਤਲਬ ਕਿ ਉਹ ਕਰਨਾ ਨਹੀਂ ਪਿਆ, ਐਫਰਟਸ ਨਹੀਂ ਲਾਉਣੇ ਪਏ ਆਪਣੇ ਕਰੈਕਟਰ ਲਈ।
ਅੱਛਾ ਬਾਈ, ਸੈੱਟ ਤੇ ਤੁਹਾਡੇ ਨਾਲ ਕਦੀ ਪ੍ਰੈਂਕ ਹੋਇਆ ਸੀ?
ਸੈੱਟ ਤੇ ਪ੍ਰੈਂਕ ਨਹੀਂ, ਇੱਦਾਂ ਨਹੀਂ। ਦੇਖੋ ਹਾਸੀ ਖੇਡੀ ਤਾਂ ਚੱਲਦੀ ਰਹਿੰਦੀ ਹੈ ਆਪਣੇ ਸਾਰਿਆਂ 'ਚ, ਬਟ ਉੱਦਾਂ ਮਤਲਬ ਕਿ ਪ੍ਰੈਂਕ ਵਗੈਰਾ ਤਾਂ ਨਹੀਂ I think ਹੋਇਆ ਹੈ ਨਾ।
ਉਹੀ ਤਾਂ ਮੈਂ ਪੁੱਛ, ਕੋਈ ਸ਼ਰਾਰਤ ਹੋਈ ਵੱਡੀ ਤੁਹਾਡੇ ਨਾਲ?
ਨਹੀਂ, ਇੱਦਾਂ ਦਾ ਕੁਛ ਨਹੀਂ।
ਨਹੀਂ ਹੋ ਗਈ ਸੀ, ਮੈਂ ਦੱਸਦਾ, ਹੋ ਗਈ ਸੀ ਇਹਨਾਂ ਨਾਲ ਇੱਕ ਵਾਰੀ।
ਉਹਨਾਂ ਨੇ ਦੱਸਣੀ ਨਹੀਂ ਨਾ।
ਇਹਨਾਂ ਨੇ ਦੱਸਿਆ, ਇਹਨਾਂ ਕੀ ਹੋਇਆ ਨਾ, ਇਹਨਾਂ ਬਾਈ ਦਾ ਨਾ ਇੱਕ ਕੁੜਤਾ ਸੀਗਾ, ਉਹ ਥੋੜਾ ਛੋਟਾ ਸੀਗਾ, ਤੇ ਬਾਈ ਹੁਣੀ ਕੱਪੜੇ ਨੂੰ ਯਾਰ ਮੈਂ ਹੈ ਨਹੀਂ ਹੈ, ਉਧਰ ਸ਼ਾਟ ਰੁਕਿਆ ਹੋਇਆ ਨਾ,
ਕਿਹੜੀ ਕਿਹੜੀ ਮੈਨੂੰ ਪਤਾ।
ਹੂੰ
ਤੇ ਰੈਬੀ ਹੁਣੀ ਕਹਿੰਦੇ ਵੀ ਕੀ ਕਰੀਏ, ਸਾਡੇ ਕੈਮਰਾਮੈਨ ਨੇ ਜਿਹੜੇ ਆਪਣਾ ਗਗਨ ਸਰਾਓ, ਉਹ ਇਹਨੂੰ ਕਹਿੰਦੇ ਵੀ ਐਂ ਕਹੋ ਵੀ ਇਹ ਨਾ ਅਸੀਂ VFX 'ਚ ਵਧਾ ਦਾਂਗੇ।
ਹੂੰ ਅੱਛਾ
ਫੇਰ ਬਾਈ ਨੇ ਟੇਕ ਦਿੱਤਾ ਜਾ ਕੇ ਕਿਤੇ, ਪਰ ਕੁੜਤਾ ਹਲੇ ਵੀ ਉੱਚਾ ਹੀ ਆ, ਦੇਖ ਲਿਓ।
ਅੱਛਾ।
ਉਹ ਪਤਾ ਕੀ ਆ, ਮੈਂ ਦੱਸਦਾ ਚੱਕਰ ਕੀ ਸੀਗਾ। ਉਹ ਮੇਰੇ ਕੋਲ ਨਾ ਮਤਲਬ ਕਿ ਹੁਣ ਆਪਣੇ ਕੁੜਤੇ ਪਜਾਮੇ ਵਾਲੇ ਸ਼ਾਰਟ ਹੁੰਦੇ, ਸੋ ਮੈਂ ਕੁੜਤੇ ਪਜਾਮੇ ਨਾ ਆਪਣੇ ਕਾਫੀ ਰੱਖੇ ਹੋਏ ਆ ਬਣਾ ਕੇ, ਤੇ ਉਹ ਨਾ ਮੇਰੀ ਗੱਡੀ ਡਿੱਗੀ 'ਚ ਪਏ ਸੀਗੇ, ਠੀਕ ਆ।
ਹੂੰ ਹੂੰ
ਤੇ ਇੱਕ ਨਾ ਜਿਹੜਾ ਮੈਂ ਪਾਉਣਾ ਸੀਗਾ ਕੁੜਤਾ ਚਿੱਟੇ ਕੁ ਰੰਗ ਦਾ, ਤੇ ਨਾ ਉਹ ਡਰਾਈ ਕਲੀਨ ਕਰਾ ਕੇ ਰੱਖਿਆ ਹੋਇਆ, ਤੇ ਨਾ ਉਹ ਜਿਵੇਂ ਡਿੱਗੀ 'ਚ ਪਿਆ ਰਿਹਾ, ਤੇ ਜਿਵੇਂ ਧੁੱਪ ਪੈਣ ਨਾਲ ਉਹਨੂੰ ਨਹੀਂ, ਉੱਚਾ ਨਹੀਂ ਹੋਇਆ, ਉਹ ਨਾ ਡੱਲ ਜਿਹਾ ਹੋ ਗਿਆ, ਕਲਰ ਡੱਲ।
ਹੂੰ ਹੂੰ ਉੱਚਾ ਹੋ ਗਿਆ। ਅੱਛਾ, ਕਲਰ ਡਲ ਹੋ ਗਿਆ।
ਹਾਂ, ਉਹ ਕਿਤੋਂ ਕਿਤੋਂ ਹੈ ਨਾ, ਜਿਵੇਂ ਉਹ ਨਹੀਂ ਜਾਂਦਾ, ਜਿਵੇਂ ਧੁੱਪ ਜਿਹੀ ਪਈ ਹੋ ਜਾਂਦਾ ਕੁਛ ਥੋੜ੍ਹੇ, ਹਾਂ, ਉਹ ਨਾ ਖਰਾਬ ਜਿਹਾ ਹੋ ਗਿਆ, ਤੇ ਮੈਂ ਪਾਉਣਾ ਉਹੀ ਸੀਗਾ।
ਅੱਛਾ, ਪੁਰਾਣਾ ਪੁਰਾਣਾ ਜਿਹਾ ਲੱਗੇ, ਚਟਾਕ ਜੇ ਪੈ ਜਾਂਦੇ।
ਹੈਗਾ ਮੇਰੇ ਕੋਲ ਹੋਰ ਵੀ ਸੀ ਕੁੜਤੇ ਪਜਾਮੇ, ਤੇ ਚਿੱਟਾ ਹੋਰ ਵੀ ਪਿਆ ਸੀ। ਉਹ ਜਿਹੜਾ ਚਿੱਟਾ ਦੂਜਾ ਸੀ ਕੁੜਤਾ ਪਜਾਮਾ, ਉਹ ਕੁੜਤਾ ਥੋੜ੍ਹਾ ਉੱਚਾ ਜਿਹਾ ਸੀਗਾ, ਤੇ ਉਹ ਮੈਂ ਨਾ ਉਸ ਟਾਈਮ 'ਤੇ ਉੱਤੇ ਜੋ ਸ਼ਾਰਟ ਜਿਹਾ ਦਿੱਤਾ, ਉਸ ਟਾਈਮ ਨਹੀਂ ਲੱਗਿਆ। ਜਦੋਂ ਮੈਂ ਸ਼ਾਰਟ ਦੇਖਿਆ ਨਾ, ਮੈਂ ਕਿਹਾ ਕੁੜਤਾ ਜ਼ਿਆਦਾ ਨਹੀਂ ਉੱਚਾ ਉੱਚਾ ਲੱਗ ਰਿਹਾ, ਇਹ ਗੱਲ ਸੀ। ਹਾਂ ਹਾਂਜੀ ਹਾਂ, ਫਿਰ ਉਹ ਉੱਦਾਂ ਨਹੀਂ, ਉਹ ਤਾਂ ਉੱਦਾਂ ਫਿਰ ਉਹਨਾਂ ਨੇ ਕਹਿ ਤਾ ਉੱਦਾਂ ਹੀ ਬਹਾਨਾ ਖੱਪ ਜੀ ਪਾਤੀ।
ਹਾਂ, ਫਿਰ ਉਹ VFX ਚ ਵਧਾਇਆ ਗਿਆ, ਬਹਾਨਾ ਲਾਇਆ, ਉਹ ਫਿਰ ਐਜ਼ it is ਚੱਲਿਆ।
ਹਾਂਜੀ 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 ਹਾਂਜੀ।
ਐਜ਼ it ਹੀ ਚੱਲਿਆ, ਉੱਚਾ ਹੀ ਚੱਲਿਆ ਫਿਰ ਕੁੜਤਾ।
ਅੱਛਾ ਬਾਈ, ਹੁਣ ਸਭ ਤੋਂ ਵੱਡਾ ਫਰਕ ਜਿਹੜਾ ਆ, ਦੇਖੋ ਜਦੋਂ ਰੈਬੀ ਬਾਈ ਦੇ ਹੱਥ 'ਚ ਸੀ, ਰੈਬੀ ਜੀ ਭਾਜੀ ਦੀ ਜੇਬ 'ਚ ਜੋ ਹੈਗਾ ਸੀ ਭਾਈ ਨੇ ਲਾਇਆ, ਹਨਾ।
ਜੀ ਹਾਂਜੀ ਹਾਂਜੀ ਜੀ।
ਪਹਿਲਾਂ ਮੇਰੇ ਖਿਆਲ ਸੈੱਟ ਦੇ ਉੱਤੇ ਗਲਾਸੀਆਂ ਲੀਕਾਂ ਵਾਲੀਆਂ 'ਚ ਚਾਹ ਆਉਂਦੀ ਹੋਣੀ, ਹੁਣ ਤਾਂ ਡੰਡੀ ਵਾਲੇ ਕੱਪ ਮਿਲਣਗੇ
ਨਹੀਂ ਉਹਦੀ ਖੁਸ਼ੀ ਤਾਂ ਹੈ ਦੇਖੋ, ਬਟ ਦੇਖੋ ਹੁਣ ਉਹੀ ਗੱਲ ਹੈ ਜੀ, ਪਹਿਲਾਂ ਵੈਬ ਸੀਰੀਜ਼ ਸੀਗੀ ਜੀ, ਉਹ ਛੋਟਾ ਸਕੇਲ ਹੈ ਉਸ ਹਿਸਾਬ ਨਾਲ, ਹੁਣ ਫਿਲਮ ਹੈ ਜੀ ਉਸ ਕਰਕੇ।
ਆਪਣੇ ਘਰ 'ਚ, ਹੈ ਨਾ, ਹੈ ਨਾ? ਹਾਂ ਹਾਂ।
ਬਟ ਆਪਾਂ ਜੇ ਇਹ ਗੱਲ ਕਹੀਏ, ਜੇ ਹੁਣ ਤੁਸੀਂ ਡੰਡੀ ਵਾਲਾ ਕੱਪ ਫੜਦੇ ਹੋ, ਫਿਰ ਐਂਟਰਟੇਨਮੈਂਟ ਵੀ ਉਨਾ ਹੀ ਦੇਣਾ ਪੈਣਾ ਕਿ ਨਹੀਂ, ਫਿਰ ਉਹ ਜ਼ਿੰਮੇਵਾਰੀ ਵੀ ਵੱਧ ਗਈ।
ਉਹਨਾਂ ਦੇਣਾ ਪੈਣਾ। ਹਾਂ
ਸੋ ਇੱਕ ਪਾਸੇ ਫਾਇਦਾ ਵੀ, ਇੱਕ ਪਾਸੇ ਰਿਸਪੌਂਸਿਬਿਲਟੀ ਵੀ ਹੈ, ਪਰ ਆਪਾਂ ਪੂਰੀ ਮਿਹਨਤ ਕਰਾਂਗੇ ਜੀ।
ਹਾਂ। ਅੱਛਾ ਬਾਈ, ਇੱਕ ਚੀਜ਼ ਦੱਸਿਓ ਵੀ ਉਦੋਂ ਕਹਿੰਦੇ ਵੀ ਜਿਹੜੇ ਲੀੜੇ ਲੱਤੇ ਹੁੰਦੇ ਨਾ, ਆਹ ਫਲਾਣੇ ਫਲਾਣੇ ਲੈ ਆਇਓ ਘਰੋਂ, ਹੁਣ ਤਾਂ ਤੁਹਾਨੂੰ ਲੀੜੇ ਪ੍ਰੈਸ ਹੋਏ ਮਿਲਣੇ ਆ, ਪਰ ਪਹਿਲਾਂ ਤੁਸੀਂ ਆਪਣੀਆਂ ਗੱਡੀਆਂ ਦੀਆਂ ਡਿੱਗੀਆਂ 'ਚ ਸੁੱਟੇ ਹੁੰਦੇ ਸੀ ਤੇ ਲਾਹ ਕੇ ਵੀ ਤੁਸੀਂ ਜੋੜ ਕੇ ਰੱਖਦੇ ਸੀ, ਹੁਣ ਤਾਂ ਤੁਹਾਨੂੰ ਜੁੜੇ ਜੜਾਏ ਮਿਲਣੇ ਆ।
ਹੂੰ।
ਬਿਲਕੁਲ ਬਿਲਕੁਲ, ਨਹੀਂ ਉਹ ਤਾਂ ਹੈ ਹੀ ਆ ਭਾਜੀ, ਜਦੋਂ ਪ੍ਰੋਫੈਸ਼ਨਲੀ ਕੰਮ ਹੋਣਾ ਉਹ ਤਾਂ ਹੈ ਹੀ ਆ ਜੀ।
ਹੈਂ
ਹਾਂ, ਪਰ ਐਤਕੀ ਇਹਦਾ ਬਾਈ ਦਾ ਕੁੜਤਾ ਠੀਕ ਰਹੂਗਾ।
ਭਾਈ, ਕੁੜਤੇ ਬਾਰੇ ਕੋਈ ਕਹਿਣਾ ਚਾਹੁੰਦੇ ਹੋ?
ਨਹੀਂ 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 ਨਹੀਂ,
ਕੁੜਤਾ ਨਵਾਂ ਆਏਗਾ ਇੱਥੋਂ ਗੋਡਿਆਂ ਤੋਂ ਠਾਹ ਤੱਕ ਦਾ।
ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਹੈਗੀ। ਉਹ ਤਾਂ ਚਲੋ ਹਾਸੇ 'ਚ ਆਪਾਂ ਗੱਲ ਲੈ ਲਈ। ਨਹੀਂ ਨਹੀਂ, ਹੁਣ ਮੇਨ ਤਾਂ ਜਿਹੜੀ ਗੱਲ ਆ ਆਪਣੀ yaar jigree kasooti degree ਦੀ ਜਿਹੜੀ ਮੂਵੀ ਆ ਰਹੀ ਆ, ਮੇਨ ਗੱਲ ਇਹ ਹੈ ਕਿ ਲੋਕਾਂ ਦਾ ਜਿਹੜਾ ਰਿਸਪੌਂਸ ਆ ਜਿੰਨਾ ਪਹਿਲਾਂ ਮਿਲਿਆ ਸਾਨੂੰ ਸੀਰੀਜ਼ ਦੇ ਵਿੱਚ, ਤੇ ਅਸੀਂ ਸਾਰੀ ਸਾਡੀ ਟੀਮ ਚਾਹੁੰਦੀ ਹੈ ਕਿ ਅੱਗੋਂ ਜਿਹੜਾ ਕੀ ਕਹਿੰਦੇ ਨੇ ਮੂਵੀ 'ਚ ਜਿਹੜਾ ਰਿਸਪੌਂਸ ਆ ਨਾ, ਉਹ ਪੂਰਾ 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 ਪੂਰਾ, ਮੈਂ ਕਹਿੰਦਾ ਪਿੰਡ ਤੋਂ ਪੂਰੇ ਟਰਾਲੇ ਭਰ ਕੇ ਆਉਣ ਕਿ ਮੂਵੀ ਦੇਖਣੀ ਆ।
ਹੂੰ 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 ਉਹ ਟਰਾਲੇ ਭਰ ਕੇ ਹੋਵੇ। ਹਾਂ, ਮੂਵੀ ਦੇ ਨਹੀਂ ਬਾਈ, ਇਹਦੇ ਚ ਤਾਂ ਡੈਫੀਨੇਟਲੀ ਇਦਾਂ ਹੋਏਗਾ।
ਜੀ।
ਪੁਖਰਾਜ ਬਾਈ ਕਹਿੰਦੇ ਮੈਂ ਕੈਨੇਡਾ ਗਿਆ ਸੀ ਤੇ ਕਹਿੰਦੇ ਉੱਥੇ ਮੈਨੂੰ ਕੋਈ ਬੰਦਾ ਮਿਲਿਆ, ਕਹਿੰਦਾ ਬਾਈ ਤੁਸੀਂ ਇੱਥੇ ਕੰਡੇ ਕੰਮ ਕਰੋ ਜਾ ਕੇ।
ਹਾਂਜੀ।
ਹਾਂ, ਸਹੀ ਗੱਲ ਹੈ ਜੀ। ਸਾਨੂੰ ਵੀ ਇਹੀ ਕਹਿੰਦੇ ਆ ਜੀ ਵੀ ਬਾਈ ਬਾਈ ਅਸੀਂ ਤੇਰੀ ਟਿਕਟ ਕਰਾ ਦਿੰਨੇ ਆ ਬਾਈ, ਇੱਥੋਂ ਮੁੜ ਜਾ ਤੂੰ ਫਿਲਮ ਬਣਾ ਜਾ ਕੇ। ਉਹ ਮੈਂ ਕਿਹਾ ਅਗਲੇ ਬੁਲਾਉਣ ਤਾਂ ਮੈਂ ਜਾਵਾਂ, ਪਰ ਹੁਣ ਬੁਲਾ ਲਿਆ ਜੀ।
ਹਾਂ, ਅੱਛਾ ਇਹ ਬਾਈ ਕੋਈ ਐਸਾ ਫੈਨ ਮੂਮੈਂਟ ਜਿਹੜਾ ਤੁਹਾਨੂੰ yaar jigree kasooti degree ਤੋਂ ਬਾਅਦ DM ਆਇਆ ਹੋਵੇ, ਤੁਹਾਨੂੰ ਆਇਆ ਹੋਵੇ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ?
ਜੀ। ਬਥੇਰੇ ਜੀ, ਬਥੇਰੇ ਦੀ
ਨਹੀਂ, ਕੋਈ ਇੱਕ ਐਸਾ ਦੱਸੋ ਜਿਹੜਾ ਜਾਂ ਤੁਸੀਂ ਵੀ ਪੜ੍ਹ ਕੇ ਹੱਸੇ ਹੋਵੋ। ਜਿੱਦਾਂ ਅੱਜ ਹੀ ਤੁਹਾਨੂੰ ਸਟੇਜ ਤੇ ਗੁੱਡੀ ਨੇ ਕਹਿ ਦਿੱਤਾ ਵੀ ਮੈਂ ਡਾਂਸ ਕਰਨਾ ਤੁਹਾਡੇ ਨਾਲ, ਔਰ ਐਸਾ ਤੁਸੀਂ ਮਾਸ਼ਾਅੱਲਾ ਡਾਂਸ ਕੀਤਾ, ਕਿਆ ਬਾਤ।
ਹਾਂਜੀ। ਜੀ। ਨਹੀਂ ਜੀ, ਉੱਦਾਂ ਜਿੱਦਾਂ ਮਰਜ਼ੀ ਥੋੜ੍ਹੀ ਅਸੀਂ ਸੰਗਦੇ ਜੇ ਹੈਗੇ ਆ, ਥੋੜ੍ਹਾ ਜਿਹਾ ਉਸ ਹਿਸਾਬ ਹੈ ਜੀ।
ਹਾਂ ਹਾਂ ਹਾਂ
ਬਾਕੀ ਨਹੀਂ, ਪਿਆਰ ਮਿਲਿਆ ਜੀ ਲੋਕਾਂ ਨੇ, ਬਹੁਤ ਲੋਕਾਂ ਨੇ ਕਿਹਾ ਜੀ।
ਹੂੰ
ਬਟ ਕਈ ਵਾਰੀ ਕੀ ਹੁੰਦਾ ਜੀ, ਫੇਮ ਦੇ ਵਿੱਚ ਮੈਨੂੰ ਲੱਗਦਾ ਵਿਆਹ ਕਰਾਉਣਾ ਪੁੱਠਾ ਵੀ ਪੈ ਜਾਂਦਾ ਹੁੰਦਾ। ਕੱਲ੍ਹ ਨੂੰ ਜੇ ਕੰਮ ਰੁਕ ਜੇ ਫਿਰ ਕਹਿੰਦੀ ਆ ਵੀ ਤੂੰ ਤਾਂ ਹੁਣ
ਕਰ
ਸੋ ਉਹਦਾ ਘਰ ਦੇ ਹਿਸਾਬ ਨਾਲ ਹੀ ਚੱਲਾਂਗੇ ਜੀ।
ਕਰ ਹਿਸਾਬ ਨਾਲ ਚੱਲਾਂਗੇ।
ਪਰ ਉਹਦਾ ਪਿਆਰ ਲੋਕਾਂ ਦਾ ਬਥੇਰਾ ਮਿਲਦਾ ਜੀ, ਉਹ ਮਿਲਦਾ ਰਹੇ, ਪਰਮਾਤਮਾ ਕਰੇ ਜੀ।
ਵਾਹ, ਬਿਲਕੁਲ ਚਾਹੀਦਾ।
ਜੀ।
ਬਾਈ ਤੁਸੀਂ ਤਾਂ ਵੈਸੇ ਹੀ ਪਰਸਨੈਲਿਟੀ ਵਾਲੇ ਹੋ ਹਨਾ, ਤੁਹਾਨੂੰ ਤਾਂ ਊਂ ਵੀ DM ਬੜੇ ਆਉਂਦੇ।
ਨਹੀਂ, ਮੈਂ ਨਹੀਂ ਇਹ ਗੱਲ
ਉਹ ਨਹੀਂ ਨਹੀਂ, ਤੁਸੀਂ ਤਾਂ ਹੈਗੇ ਹੀ ਹੋ ਵੀ ਤੁਹਾਨੂੰ ਤਾਂ ਲੋਕਾਂ ਨੇ ਕਹਿਣਾ ਹੀ ਆ।
ਜੀ।
ਇੱਧਰ ਥੋੜਾ ਜਿਹਾ ਵੀ ਕਹਿ ਲਓ।
ਇਹ ਬਦਲ ਲਈ ਗੱਲ ਇਹਨਾਂ ਨੇ ਜੀ।
ਨਹੀਂ ਨਹੀਂ ਯਾਰ, ਮੈਂ ਕੋਈ ਗੱਲ ਨਹੀਂ ਬਦਲੀ, ਮਤਲਬ ਮੈਂ ਭਾਈ ਦੇ ਰੰਗ ਦੇ ਹਿਸਾਬ ਤੇ ਗਿਆ ਹਨਾ, ਵੀ ਤੁਸੀਂ ਥੋੜਾ ਵੱਧ ਗਲੋ ਕਰਦੇ ਹੋ ਹਨਾ, ਕੀ ਕਹਿੰਦੇ ਬਲਸ਼ ਕਹਿੰਦੇ ਹੁੰਦੇ ਭਾਈ ਅੰਗਰੇਜ਼ੀ, ਤੁਸੀਂ ਬਲਸ਼ ਕਰਦੇ ਹੋ ਤੇ ਉਹਦੇ ਹਿਸਾਬ ਨਾਲ ਤੁਹਾਨੂੰ DM ਕਿਹੋ ਜਿਹੇ ਆਉਂਦੇ ਨੇ?
ਉਹ ਅੱਛਾ, ਠੀਕ ਹੈ ਜੀ। ਜੀ। ਆ ਬਲਸ਼ ਲਾ ਲਓ।
ਨਹੀਂ, DM ਦੇਖੋ ਸਾਰਿਆਂ ਨੂੰ ਆਉਂਦੇ ਆ, ਲੈ ਮੈਨੂੰ ਇਕੱਲੇ ਨੂੰ ਕਿਉਂ ਆਉਣੇ ਆ?
ਨਹੀਂ ਨਹੀਂ ਨਹੀਂ
ਜਾਂ ਹੁਣ ਜਦੋਂ ਹੁਣ ਬੰਦਾ ਟੀਵੀ 'ਚ ਆ ਜਾਏ ਜਾਂ ਕੁਛ, ਨਾ ਨਾ ਆਉਂਦੇ ਰਹਿੰਦੇ ਆ, ਠੀਕ ਆ।
ਨਹੀਂ, ਕੋਈ ਫਿਰ ਵੀ ਆਉਂਦੇ?
ਮਤਲਬ ਇੱਦਾਂ ਜਿਵੇਂ ਤੁਸੀਂ ਕਿਵੇਂ ਕਹਿ ਰਹੇ ਹੋ ਵਿਆਹ ਵਾਸਤੇ, ਉਹ ਨਾ ਨਾ ਇੱਦਾਂ ਦਾ ਕੁਛ
ਮੈਂ ਹਾਂ ਮਤਲਬ ਪ੍ਰਪੋਜ਼ ਮਤਲਬ ਆਇਆ ਹੋਵੇ ਵੀ ਮੈਂ ਐਜ਼ ਅ ਫਰੈਂਡ ਜਾਂ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ, ਆਇਆ ਹੋਊਗਾ ਕੋਈ ਤਾਂ?
ਨਹੀਂ। ਦੇਖੋ ਆਉਂਦੇ ਤਾਂ ਰਹਿੰਦੇ ਹੀ ਆ, ਬਟ ਹੁਣ ਮੈਨੂੰ ਯਾਦ ਨਹੀਂ ਹੈਗਾ।
ਮੰਨ ਗਏ ਮੰਨ ਗਏ ਮੰਨ ਗਏ ਮੰਨ ਗਏ।
ਨਹੀਂ, ਬਟ ਜਿੱਦਾਂ ਤੁਸੀਂ ਕਹੀ ਜਾਂਦੇ ਹੋ, ਇਹ ਬਾਈ ਨੂੰ ਜ਼ਿਆਦਾ ਆਉਂਦੇ ਆ ਦੇਖੋ।
ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ।
ਇੱਧਰ ਤਾਂ ਮੁੱਛਾਂ ਕਰਕੇ ਆਉਂਦੇ ਹੋਣਗੇ ਹਨਾ, ਮਾੜਾ ਜਿਹਾ ਵੱਟ ਐ ਨੂੰ ਕਰਕੇ।
ਹਾਂਜੀ, ਇਹ ਪਟਿਆਲਾ ਸ਼ਾਹੀ ਹੈ ਜੀ।
ਪਟਿਆਲਾ ਚਾਹੀਦਾ
ਜੀ।
ਪੈਗ ਪਟਿਆਲਾ ਚਾਹੀਦਾ, ਮੁੱਛ ਵੀ ਪਟਿਆਲਾ ਚਾਹੀਦੀ।
ਮੁੱਛ ਪਟਿਆਲਾ, ਸਹੀ ਸਹੀ, ਬਿਲਕੁਲ ਜੀ।
ਅੱਛਾ ਬਾਈ, ਸਭ ਤੋਂ ਵੱਧ ਮੈਮੋਰੇਬਲ ਚੀਜ਼ ਕੀ ਆ ਤੁਹਾਡੇ ਦੋਨਾਂ ਵਾਸਤੇ ਕਸੂਤੀ ਡਿਗਰੀ ਚੋਂ?
ਜੀ।
ਸਭ ਤੋਂ ਵੱਧ ਮੈਮੋਰੇਬਲ ਜਿਹੜੀ ਹਮੇਸ਼ਾ ਇੱਥੇ ਰਹਿੰਦੀ ਆ, ਸੀਰੀਜ਼ ਹੀ ਦਿਲ ਵਿੱਚ ਰਹਿਣ ਵਾਲੀ ਆ, ਪਰ ਕੋਈ ਇੱਕ ਐਸਾ ਮੂਮੈਂਟ ਜਿਹੜਾ ਤੁਹਾਨੂੰ ਲੱਗਦਾ ਵੀ this was the best?
ਜੀ ਜੀ, ਬਿਲਕੁਲ। ਜਿਹੜਾ ਮੈਨੂੰ ਲੱਗਦਾ ਜਿਹੜਾ ਮਤਲਬ ਸਾਡੇ ਦੋਨਾਂ ਦਾ ਵੀ ਜਾਂ ਉੱਦਾਂ ਸਾਰੀ ਟੀਮ ਦਾ ਹੀ ਹੈ ਜੀ, ਉਹ ਮੈਨੂੰ ਬੜੀ ਖੂਬਸੂਰਤ ਚੀਜ਼ ਲੱਗਦੀ ਹੈ ਕਿ ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਇੱਕ ਐਜ਼ ਅ ਸਟੂਡੈਂਟ ਹੀ ਸੀਗੇ ਜੀ ਅਸੀਂ, ਤਾਂ ਜਦੋਂ ਉਹ ਚੀਜ਼ ਹਿੱਟ ਹੋਈ ਨਾ ਜੀ, ਆਪਾਂ ਕਹਿ ਦਈਏ ਪ੍ਰਮਾਤਮਾ ਕਰੇ ਅਸੀਂ ਸਟਾਰ ਬਣੇ, ਤਾਂ ਉਹ ਅਸੀਂ ਇਕੱਠੇ ਬਣੇ, ਅਸੀਂ ਇਕੱਠੇ ਫੇਮ ਦੇਖਿਆ, ਇਕੱਠਾ ਰਾਈਜ਼ ਦੇਖਿਆ ਜੀ, ਸਾਡੇ ਨਾਲ ਫੋਟੋਆਂ ਹੋਣੀਆਂ ਸ਼ੁਰੂ ਹੋਈਆਂ।
ਹਾਂ
ਸੋ ਉਹ ਸਾਡੀ ਅੰਡਰਸਟੈਂਡਿੰਗ ਹੀ ਹੈ ਜੀ ਇੱਕ ਦੂਜੇ ਨੂੰ ਵੀ ਦੇਖ ਆਪਾਂ ਕਿੱਥੇ ਸੀਗੇ ਤੇ ਆਪਾਂ ਕਿੱਥੇ ਆ ਗਏ।
ਤੇ ਕਿੱਥੇ ਆ ਗਏ?
ਸੋ ਉਹ ਹੁਣ ਅੱਜ ਦੇਖੋ ਪ੍ਰਮਾਤਮਾ ਦੀ ਇੰਨੀ ਮਿਹਰ ਹੋਈ ਹੈ ਜੀ, ਹੁਣ ਸਾਡੀ ਫਿਲਮ ਆ ਰਹੀ ਹੈ। ਸੋ ਸਾਡੀ ਉਹ ਸਾਰਿਆਂ ਦੀ, ਸਾਡੇ 6-7 ਜਣਿਆਂ ਦੀ ਉਹ ਅੰਡਰਸਟੈਂਡਿੰਗ ਹੀ ਹੈ ਜੀ। ਉਹ ਬੌਂਡ ਜਦੋਂ ਬੰਦਾ ਮਿੱਟੀ 'ਚ ਵੀ ਇਕੱਠਾ ਖੇਡਿਆ ਹੋਵੇ, ਮੋਟਰਸਾਈਕਲ 'ਤੇ ਵੀ ਇਕੱਠੇ, ਗੱਡੀ 'ਚ ਵੀ ਉਹ ਇਕੱਠੇ ਜਾ ਰਹੇ ਨੇ, ਸੋ ਉਹਦੇ ਵਰਗੀ ਮੈਨੂੰ ਲੱਗਦਾ ਰੀਸ ਨਹੀਂ ਜੀ, ਜਦੋਂ ਬੰਦਾ ਇਕੱਠਾ ਰਾਈਜ਼ ਕਰਦਾ। ਸੋ ਸਾਡੇ ਸਾਰਿਆਂ ਦਾ ਮੈਨੂੰ ਲੱਗਦਾ ਉਹ ਬੈਸਟ ਮੂਮੈਂਟ ਹੈ ਜੀ, ਅਸੀਂ ਇਕੱਠੇ ਚੱਲੇ ਹਾਂ, ਉਹ ਮੈਨੂੰ ਬੈਸਟ ਲੱਗਦੀ ਹੈ ਚੀਜ਼ ਜੀ।
ਵਾਹ, ਬਈ ਜਾਂਦਿਆਂ ਜਾਂਦਿਆਂ ਤੁਹਾਡੇ ਦੋਨਾਂ ਵੱਲੋਂ ਇੱਕ ਸਾਂਝਾ ਸੁਨੇਹਾ ਤੁਹਾਡੇ ਫੈਨਸ ਵਾਸਤੇ।
ਮੈਂ ਬਸ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਜਿਵੇਂ ਪਹਿਲਾਂ ਪਿਆਰ ਦਿੱਤਾ yaar jigree kasooti degree ਨੂੰ ਸੀਰੀਜ਼ ਦੇ ਵਿੱਚ, ਤੇ ਮੈਂ ਚਾਹੁੰਦਾ ਕਿ ਮੂਵੀ ਦੇ ਵਿੱਚ ਵੀ ਉਹ ਤੋਂ ਦੁੱਗਣਾ ਚੁਗਣਾ ਪਿਆਰ ਦਿਓ। ਐਂਡ ਤੁਹਾਨੂੰ ਪੱਕੀ ਗੱਲ ਆਪਾਂ ਨਿਰਾਸ਼ ਨਹੀਂ ਕਰਾਂਗੇ। ਜਿੰਨੇ ਐਕਸਪੈਕਟੇਸ਼ਨਸ ਤੁਹਾਨੂੰ ਹੈਗੀਆਂ, ਸਾਨੂੰ ਵੀ ਉਨੀਆਂ ਉਸ ਤੋਂ ਵੱਧ ਨੇ ਕਿ ਹਾਂ ਤੁਸੀਂ ਉਸ ਚੀਜ਼ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ। ਸੋ ਸਾਡੀ ਪੂਰੀ ਮਿਹਨਤ ਰਹੂਗੀ, ਸਾਡੀ ਪੂਰੀ ਕੀ ਕਹਿੰਦੇ ਨੇ ਸਾਡੀ ਕਹਿ ਲਓ ਮਿਹਨਤ ਦੇ ਨਾਲ ਨਾਲ ਸਾਡੇ ਮੈਂ ਇਹ ਐਡਵਾਈਸ ਵੀ ਦੇਣਾ ਚਾਹੂੰਗਾ ਕਿ ਜਿਵੇਂ ਹੁਣ ਕਾਲਜ ਲਾਈਫ ਦੇ ਉੱਤੇ ਕਾਫੀ ਪ੍ਰੋਜੈਕਟਸ ਬਣਦੇ ਆ, I think ਕਾਫੀ ਲੋਕਾਂ ਨੇ ਮਤਲਬ ਕਿ ਸ਼ੁਰੂ ਕੀਤੇ ਆ, ਤੇ ਪਰ ਸਾਨੂੰ ਜਿਹੜਾ ਬਹੁਤ ਜ਼ਿਆਦਾ ਲੋਕਾਂ ਨੇ ਪਿਆਰ ਮਿਲਿਆ।
ਸ਼ੁਰੂ ਕੀਤਾ। ਪਿਆਰ ਮਿਲਿਆ, ਬਿਲਕੁਲ।
ਮੈਂ ਇਹ ਕਹੂੰਗਾ ਕਿ ਹਾਂ, ਆਪਣੀ ਕਾਲਜ ਲਾਈਫ ਸਭ ਤੋਂ ਬੈਸਟ ਹੁੰਦੀ ਹੈ ਲਾਈਫ। ਸੋ ਮੈਂ ਚਾਹੁੰਦਾ ਆਪਣੇ ਯਾਰ ਦੋਸਤ, ਯਾਰ ਬੇਲੀ ਸਾਰਾ ਪੂਰਾ ਟਰਾਲਾ ਭਰ ਕੇ ਜਾਵੇ ਤੇ ਐਂਡ ਮੂਵੀ ਨੂੰ ਦੇਖੇ ਐਂਡ ਮੂਵੀ ਨੂੰ ਇੰਜੋਏ ਕਰੇ।
ਹਾਂ
Thank you so much.
ਬਿਲਕੁਲ ਜੀ, ਤੁਹਾਡੇ ਸਾਰਿਆਂ ਵਾਸਤੇ ਖੁਸ਼ਖਬਰੀ ਇਹ ਆ ਕਿ ਜਿਹੜਾ ਐਪੀਸੋਡ ਆਉਣ ਤੋਂ ਪਹਿਲਾਂ ਟੈਕਨੀਕਲ ਐਰਰ ਆਉਂਦਾ ਸੀ, ਉਹ ਸਦਾ ਲਈ ਖਤਮ ਹੋ ਗਿਆ
ਹਾਂ, ਨਹੀਂ, ਹੁਣ ਨਹੀਂ ਆਊਗਾ। ਹਾਂਜੀ ਹਾਂਜੀ
ਹੁਣ ਸੱਚੀ ਖਤਮ ਹੋ ਗਿਆ
ਤੇ ਹੁਣ ਤੁਸੀਂ ਸਿਨੇਮੇ 'ਚ ਹੀ ਦੇਖਿਆ ਕਰੋਗੇ ਜਦੋਂ ਵੀ ਦੇਖੋਗੇ।
ਹਾਂਜੀ ਹਾਂਜੀ।
ਸੋ ਇਹਨਾਂ ਨੇ ਆਪਣੀ ਮਿਹਨਤ ਪੂਰੀ ਇਸ ਫਿਲਮ ਤੇ, ਇਸ ਸੀਰੀਜ਼ ਤੇ ਪਹਿਲਾਂ ਵੀ ਲਾਈ ਸੀ, ਹੁਣ ਵੀ ਲਾਉਣਗੇ ਤੇ ਸਿਨੇਮੇ 'ਚ ਜ਼ੋਰ ਤੁਸੀਂ ਦੇਣਾ 7 ਅਗਸਤ 2026।
2026 ਜੀ।
2026, ਹਾਂਜੀ, 2026।
Thank you so much.